ਨੌਜਵਾਨ ਭਾਰਤ ਸਭਾ ਵੱਲੋ ਏ ਡੀ ਸੀ ਵਿਕਾਸ ਫਿਰੋਜ਼ਪੁਰ ਦੇ ਦਫ਼ਤਰ ਅੱਗੇ ਤਿੰਨ ਜਨਵਰੀ ਨੂੰ ਪੱਕਾ ਧਰਨਾ ਦੇਣ ਦਾ ਕੀਤਾ ਐਲਾਨ। ਜੀ ਹਾਂ, ਪ੍ਰੈਸ ਬਿਆਨ ਜਾਰੀ ਕਰਦੇ ਸਮੇਂ ਨੌਜਵਾਨ ਭਾਰਤ ਸਭਾ ਦੇ ਸੂਬਾ ਵਿੱਤ ਸਕੱਤਰ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ ਨੇ ਤੇ ਜ਼ਿਲ੍ਹਾ ਮੀਤ ਪ੍ਰਧਾਨ ਜਸਵੰਤ ਸਿੰਘ ਜਵਾਏ ਸਿੰਘ ਵਾਲਾ ਨੇ ਕਿਹਾ ਕਿ ਪਿੰਡ ਜਵਾਏ ਸਿੰਘ ਵਾਲਾ, ਮਾੜੇ ਕਲਾਂ, ਵਸਤੀ ਨਾਨਕਪੁਰ ਦੇ ਵਿੱਚ ਮਨਰੇਗਾ ਦੇ ਕੰਮਾਂ ਵਿੱਚ ਹੋਈ ਵੱਡੇ ਪੱਧਰ ਤੇ ਘਪਲੇਬਾਜ਼ੀ, ਇਹਨਾਂ ਪਿੰਡਾਂ ਵਿੱਚ ਸਰਪੰਚਾਂ ਵੱਲੋਂ ਪਿੰਡਾਂ ਦੇ ਵਿਕਾਸ ਦੇ ਕੰਮਾਂ ਲਈ ਆਈਆਂ ਗ੍ਰਾਂਟਾਂ ਤੇ ਪਿੰਡ ਵਿੱਚ ਸਬਸਿਡੀ ਦੇ ਆਏ ਸੰਦ ਵੀ ਜੋ ਕਾਗਜ਼ਾਂ ਵਿੱਚ ਸੰਦ ਹਨ ਪਰ ਪਿੰਡ ਵਿੱਚ ਸੰਦ ਮੌਜੂਦ ਨਹੀਂ ਹਨ। ਸਰਪੰਚਾਂ ਨੇ ਸਬਸਿਡੀਆਂ ਵੀ ਲੈ ਕੇ ਖਾ ਲਈਆਂ ਹਨ ਤੇ ਕਈ ਹੋਰ ਵੀ ਘਪਲੇ ਕੀਤੇ ਹਨ ਜਿਨ੍ਹਾਂ ਨੂੰ ਨੰਗਿਆਂ ਕਰਦੇ ਇਹਨਾਂ ਘਪਲਿਆਂ ਦਾ ਸਾਰਾ ਰਿਕਾਰਡ ਆਰ ਟੀ ਆਈ ਰਾਹੀਂ ਨੌਜਵਾਨਾਂ ਨੇ ਆਪਣੇ ਕੋਲ ਲੈ ਕੇ ਰੱਖਿਆ ਹੋਇਆ ਹੈ ਤੇ ਦਰਖਾਸਤਾਂ ਵੀ ਦਿੱਤੀਆਂ ਹੋਈਆਂ ਨੇ, ਜਿਸ ਦੇ ਨਾਲ ਨੱਥੀ ਵੀ ਕੀਤਾ ਗਿਆ ਹੈ। ਦੇਖੋ ਖਾਸ ਤਸਵੀਰਾਂ, ਇਸ ਮੌਕੇ ਜਥੇਬੰਦੀ ਦੇ ਆਗੂਆਂ ਨੇ ਕੀ ਕਿਹਾ।
ਸਰ, ਕਿਸ ਮਸਲੇ 'ਚ ਅੱਜ ਕ- ਇਕੱਠੇ ਹੋਏ ਜੀ?
ਅੱਜ ਕਾਫੀ ਲੰਮੇ ਸਮੇਂ ਤੋਂ ਨੌਜਵਾਨ ਭਾਰਤ ਸਭਾ ਦੇ ਜਿਹੜੇ ਸਾਡੇ ਆਗੂ ਸੀਗੇ ਜਸਵੰਤ ਸਿੰਘ ਜਵਾਈ ਸਿੰਘ ਵਾਲਾ ਜਾਂ ਸਤਪਾਲ ਸਿੰਘ ਜਿਹੜਾ ਮਾੜੇ ਕਲਾਂ ਤੋਂ, ਸੁਰਿੰਦਰ ਸਿੰਘ ਮਾੜੇ ਕਲਾਂ ਤੋਂ, ਇਹਨਾਂ ਨੇ ਆਪਦੇ ਆਪਦੇ ਪਿੰਡਾਂ ਦੇ ਲਗਭਗ ਤਿੰਨ ਚਾਰ ਪਿੰਡਾਂ ਦੇ ਘਪਲੇ ਜਿਹੜੇ ਉਹ ਜੱਗ ਜ਼ਾਹਿਰ ਕੀਤੇ ਆ, ਜਿਹੜੇ ਕਿ ਕਈ ਮਨਰੇਗਾ ਦੇ ਵਿੱਚ ਨੇ, ਜਿਵੇਂ ਜਿਹੜੇ ਬੰਦਿਆਂ ਨੇ ਕੰਮ ਨਹੀਂ ਕੀਤਾ ਉਹਨਾਂ ਦੇ ਖਾਤਿਆਂ 'ਚ ਪੈਸੇ ਆਏ ਹੋਏ ਨੇ, ਵੱਡੀ ਵੱਡੀ ਮੋਟੀ ਮੋਟੀ ਰਕਮ ਜਿਹੜੀ ਉਹਨਾਂ ਦੇ ਖਾਤਿਆਂ ਦੇ ਵਿੱਚ ਆਈ ਹੈ, ਜਿਨ੍ਹਾਂ ਨੇ ਅੱਜ ਤੱਕ ਕੰਮ ਨਹੀਂ ਕੋਈ ਵੀ ਕੀਤਾ।
ਜੀ। ਜੀ।
ਇਸੇ ਤਰ੍ਹਾਂ ਹੀ ਜਿਹੜਾ ਸਰਪੰਚਾਂ ਨੇ ਵੀ ਕਈ ਗ੍ਰਾਂਟਾਂ ਦੇ ਵਿੱਚ ਘਪਲੇ ਕੀਤੇ ਨੇ। ਇੱਕ ਵਾਰ ਤਾਂ ਜਿਹੜੀ ਇੱਕ ਮੋਨਕਾ ਰਾਣੀ ਆ, ਮਨਰੇਗਾ ਦੇ ਵਿੱਚ ਜੋ ਕੰਮ ਕਰਵਾਉਂਦੀ ਹੁੰਦੀ ਸੀ, ਉਹਨੂੰ ਸਸਪੈਂਡ ਵੀ ਕੀਤਾ ਗਿਆ ਇਹਨਾਂ ਦੇ ਸੰਘਰਸ਼ ਦੀ ਬਦੌਲਤ ਹੀ।
ਜੀ।
ਹੁਣ ਇਹਨਾਂ ਦੀ ਮੰਗ ਆ ਅੱਗੇ ਸਾਡੀ ਸਾਰਿਆਂ ਦੀ ਕਿ ਜਿਹੜਾ ਉਹਨਾਂ ਤੇ ਐਫ ਆਈ ਆਰ ਵੀ ਦਰਜ ਕੀਤੀ ਜਾਵੇ ਜੋ ਉਹਨਾਂ ਨੇ ਘਪਲੇ ਕੀਤੇ ਆ। ਜਦੋਂ ਕਿ ਉਹਨੂੰ ਸਸਪੈਂਡ ਕਰ ਦਿੱਤਾ ਗਿਆ, ਉਹਦਾ ਘਪਲਾ ਸ਼ੋਅ ਹੋ ਗਿਆ, ਫਿਰ ਉੱਤੇ ਅੱਗੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਜੀ।
ਲਗਾਤਾਰ ਡੇਢ ਸਾਲ ਤੋਂ ਏ ਡੀ ਸੀ ਵਿਕਾਸ ਜਿਹੜਾ ਆਪਦੇ ਦਫ਼ਤਰ ਦੇ ਗੇੜੇ ਕਢਾ ਰਿਹਾ ਇਹਨਾਂ ਦੇ, ਵੀ ਜਿਵੇਂ ਕੋਈ ਘਪਲਾ ਹੀ ਇਹਨਾਂ ਨੇ ਕੀਤਾ ਹੋਵੇ, ਕੋਈ ਗਲਤੀ ਇਹਨਾਂ ਨੌਜਵਾਨਾਂ ਦੀ ਹੋਵੇ।
ਜੀ।
ਇਹਨਾਂ ਨੇ ਤਾਂ ਜਿਵੇਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਚਾਹੁੰਦੇ ਹਾਂ, ਇਹਨਾਂ ਨੌਜਵਾਨਾਂ ਨੇ ਆਪਦੇ ਪਿੰਡਾਂ ਵਿੱਚ ਹੋ ਰਿਹਾ ਭ੍ਰਿਸ਼ਟਾਚਾਰ ਜਿਹੜਾ ਲੋਕਾਂ ਦੇ ਸਾਹਮਣੇ ਕੀਤਾ, ਇਹ ਸਾਬਤ ਹੋ ਰਿਹਾ ਕਿ ਦਫ਼ਤਰ ਦੇ ਵਿੱਚ ਵੀ ਜਿਹੜਾ ਚੜਾਵਾ ਉਹ ਚੜ੍ਹ ਚੁੱਕਿਆ। ਇਸੇ ਕਰਕੇ ਇਹ ਜਿਹੜਾ ਉਹਨਾਂ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦੇ। ਵਾਰ-ਵਾਰ ਇੱਥੇ ਲਗਾਤਾਰ ਇਹ ਨੌਜਵਾਨ ਆਉਂਦੇ ਆ, ਇੱਥੋਂ ਤੱਕ ਕਿ ਕਈ ਵਾਰ ਤਾਂ ਇਹ ਏ ਡੀ ਸੀ ਜਾਂ ਇਹਦਾ ਜਿਹੜਾ ਰੀਡਰ ਆ ਉਹ ਭੱਦੀ ਸ਼ਬਦਾਵਲੀ ਦੇ ਵਿੱਚ ਵੀ ਇਹਨਾਂ ਨੌਜਵਾਨਾਂ ਨਾਲ ਜਿਹੜਾ ਉਹ ਗੱਲ ਕਰਦਾ ਰਿਹਾ। ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਉਹ ਦੋਸ਼ੀ ਨਹੀਂਗੇ ਜਿਨ੍ਹਾਂ ਦੇ ਘਪਲੇ ਇਹਨਾਂ ਨੇ ਜੱਗ ਜ਼ਾਹਰ ਕੀਤੇ ਆ, ਦੋਸ਼ੀ ਇਹਨਾਂ ਨੂੰ ਬਣਾਇਆ ਜਾ ਰਿਹਾ। ਇਹਨਾਂ ਤੇ ਇਸ ਤਰ੍ਹਾਂ ਇਹਨਾਂ ਨਾਲ ਵਰਤਾਵਾ ਕੀਤਾ ਜਾ ਰਿਹਾ ਕਿ ਕੋਈ ਵੀ ਨੌਜਵਾਨ ਅੱਗੇ ਤੋਂ ਵੀ ਜਿਹੜਾ ਵੀ ਉਹ ਸਾਹਮਣੇ ਨਾ ਆਵੇ, ਜਿਹੜੇ ਲੋਕ ਘਪਲੇ ਕਰਦੇ ਨੇ ਉਹਨਾਂ ਦੇ ਘਪਲੇ ਜਿਹੜੇ ਜੱਗ ਜ਼ਾਹਰ ਨਾ ਕਰੇ। ਇਸ ਕਰਕੇ ਇਸ ਤਰ੍ਹਾਂ ਦਾ ਡੇਢ ਸਾਲ ਤੋਂ ਚੱਲਦਾ ਆ ਰਿਹਾ। ਅੱਜ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇੱਥੇ ਮੰਗ ਪੱਤਰ ਦੇ ਕੇ ਚੱਲੇ ਹਾਂ ਏ ਡੀ ਸੀ ਵਿਕਾਸ ਨੂੰ ਕਿ ਜੇਕਰ ਇਹਨਾਂ ਤਿੰਨਾਂ ਚਾਰਾਂ ਪਿੰਡਾਂ ਦਾ ਜਲਦ ਤੋਂ ਜਲਦ,
ਇਸ ਤੋਂ ਅਗਲਾ ਸਟੈਪ ਕੀ ਹੋਊਗਾ ਜੀ?
ਉਹੀ ਦੱਸ ਰਹੇ ਹਾਂ ਜੀ, ਜੇਕਰ ਤਿੰਨਾਂ ਚਾਰਾਂ ਪਿੰਡਾਂ ਦੀ ਜੋ ਵੀ ਇਹਨਾਂ ਨੇ ਸ਼ਿਕਾਇਤਾਂ ਕੀਤੀਆਂ, ਉਹਨਾਂ ਸ਼ਿਕਾਇਤਾਂ ਦੇ ਆਧਾਰ ਤੇ ਕਾਰਵਾਈ ਪੂਰੀ ਨਹੀਂ ਕੀਤੀ ਜਾਂਦੀ ਤੇ ਅਸੀਂ ਆਉਣ ਵਾਲੀ ਤਿੰਨ ਜਨਵਰੀ ਨੂੰ ਇੱਥੇ ਜਿਹੜਾ ਏ ਡੀ ਸੀ ਵਿਕਾਸ ਦੇ ਦਫ਼ਤਰ ਅੱਗੇ ਪੱਕਾ ਮੋਰਚਾ ਜਿਹੜਾ ਲਾਵਾਂਗੇ, ਉਦੋਂ ਤੱਕ ਲਾਵਾਂਗੇ ਜਦੋਂ ਤੱਕ ਫਿਰ ਸਾਰੇ ਦੋਸ਼ੀਆਂ ਦੇ ਉੱਪਰ ਕਾਰਵਾਈ ਨਾ ਹੋਊਗੀ।
ਜੀ।
ਤੇ ਇਹਦਾ ਵੀ ਅਸੀਂ ਏ ਡੀ ਸੀ ਦਾ ਮੰਗ ਕਰਾਂਗੇ ਕਿ ਇਸ ਤਰ੍ਹਾਂ ਦਾ ਜਿਹੜਾ ਏ ਡੀ ਸੀ ਡੇਢ ਸਾਲ ਤੋਂ ਇਹਨਾਂ ਨੌਜਵਾਨਾਂ ਦੇ ਗੇੜੇ ਕਢਾ ਰਿਹਾ ਤੇ ਕੋਈ ਜਿਹੜੀ ਇਹਨੇ ਅੱਜ ਤੱਕ ਉਹ ਪ੍ਰੋਪਰ ਰਿਪੋਰਟ ਨਹੀਂ ਬਣਾਈ ਜਾਂ ਉਹਨਾਂ ਦੋਸ਼ੀਆਂ ਦੇ ਉੱਪਰ ਕਾਰਵਾਈ ਨਹੀਂ ਕੀਤੀ, ਇਹਦੀ ਵੀ ਮੰਗ ਕਰਾਂਗੇ ਕਿ ਇਹਨੂੰ ਵੀ ਜਿਹੜਾ ਇੱਥੋਂ ਚੱਲਦਾ ਕੀਤਾ ਜਾਵੇ ਤਾਂ ਜੋ ਕੋਈ ਚੰਗਾ ਅਧਿਕਾਰੀ ਇੱਥੇ ਆਵੇ ਤੇ ਅਜਿਹੇ ਭ੍ਰਿਸ਼ਟ ਲੋਕਾਂ ਨੂੰ ਜਿਹੜੀ ਨੱਥ ਪਾ ਚੱਕੇ। ਸਾਨੂੰ ਲੱਗਦਾ ਕਿ ਇਹ ਵੀ ਭ੍ਰਿਸ਼ਟ ਹੋਇਆ ਪਿਆ, ਇਹ ਡੀ ਸੀ ਵੀ ਓਨਾ ਹੀ ਭ੍ਰਿਸ਼ਟ ਆ ਜੇ ਭ੍ਰਿਸ਼ਟਾਚਾਰੀਆਂ ਤੇ ਕਾਰਵਾਈ ਨਹੀਂ ਕਰਦਾ।
ਜੀ।